ਸਚੀਲ ਜੀ ਮੈਂ ਤਹਿਸੀਲਰ ਹਸ਼ਰਪੁਰ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉਪਰੋਂ ਸਾਨੂੰ ਸਾਡੇ ਡੀ ਸਾਹਿਬ ਤੇ ਐਸ ਡੀਮ ਸਾਹਿਬ ਵੱਲੋਂ ਹੁਕਮ ਆ ਵੀ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ ਇੱਥੇ 16 ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ ਜਿੱਥੇ ਕਿ ਇੱਥੇ ਸਾਨੂੰ 4 ਤੋਂ 5 ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਾਈਆਂ ਗਈਆਂ ਨੇ ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ ਬੰਦ ਕਰਤਾ ਉਹਨਾਂ ਨੇ ਸਾਡੇ ਤੋਂ 2 ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਲਈ ਜੇ ਉਹ 2 ਘੰਟੇ ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵਿਲਨ ਗੋਡਰ ਅਦਰਵਾਈਜ਼ ਉਹਨਾਂ ਦਾ ਅਸੀਂ ਸਟਾਕ ਸੀਜ਼ ਕਰ ਲਾਂਗੇ ਸਰ ਹੁਣ 2 ਘੰਟੇ ਚ ਲਾਇਸੈਂਸ ਕਿੱਥੋਂ ਲੈ ਆਉਂਗੇ ਲੇ ਕਿੱਥੋਂ ਲੈ ਕੇ ਆਉਣਗੇ ਤੁਹਾਨੂੰ ਪਤਾ ਅਸੀਂ ਆਪਣੇ ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦੇ ਉਹਨਾਂ ਇਹ ਸ਼ਾਪ ਦੇ ਬਾਹਰ ਬਿਠਾਤੇ ਟਰੱਕ ਵੀ ਮੰਗਾ ਲੇ ਜਿਵੇਂ ਸਾਨੂੰ 2 ਘੰਟੇ ਨਿਕਲਦੇ ਨੇ ਅਸੀਂ ਇਹਨਾਂ ਦਾ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਅਸੀਂ ਸੀਜ਼ ਕਰਦੇ ਹਾਂ ਤੁਸੀਂ ਵਚਨਬੱਧ ਹੋ ਤੁਸੀਂ ਨੂੰ ਪੂਰਾ ਕਰਵਾਉਂਦੇ ਹਾਂ ਹਾਂਜੀ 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 ਹੁਣ ਇੱਕ ਐਮਐਲਏ ਸਾਹਿਬ ਦੇ ਭਰਾ ਆਏ ਨੇ ਉਹ ਵੀ ਤੁਹਾਨੂੰ ਹੁਕਮ ਦੇ ਗਏ ਕਹਿੰਦੇ ਬੱਸ ਜੀ ਇੱਥੇ ਸਾਰੇ ਲੱਗਣਗੇ ਇਹੇ ਜੀ ਫਿਰ ਇਦਾਂ ਕਿ ਨਹੀਂ ਜੀ ਇਦਾਂ ਨਹੀਂ ਜੀ ਅਸੀਂ ਸ਼ਾਸਨ ਦੇ ਕੰਮਾਂ ਦੇ ਵਿੱਚ ਅਸੀਂ ਸਿੱਧੇ ਤੌਰ ਤੇ ਦਖਲ ਦੇ ਦਿੰਦੇ ਹਾਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਠੀਕ ਹੈ ਜੀ ਪੋਲਿਟੀਕਲ ਬੰਦੇ ਨੇਗੇ ਪੋਲਿਟੀਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ ਠੀਕ ਹੈ ਜੀ ਉਹਨਾਂ ਨੇ ਆ ਕੇ ਸਾਨੂੰ ਰਿਕੁਐਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਾਂਦੋ ਚੈੱਕ ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾਵੇ ਕਿਸ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਵੇ ਜਨਤਾ ਤੰਗ ਕੀਤਾ ਜਾਵੇ ਅਸੀਂ ਪ੍ਰੋਪਰ ਉਹ ਵੀ ਚੈੱਕ ਕਰ ਰਹੇ ਹਾਂ ਪ੍ਰੋਪਰ ਮੀ ਸਰਟੀਫਿਕੇਟ ਦੇਖ ਰਹੇ ਹਾਂ ਠੀਕ ਹੈ ਜਿਹੜੇ ਨਹੀਂ ਹੈਗੇ ਉਸ ਨੂੰ ਉਵੇਂ ਬੰਦ ਕਰਾ ਰਹੇ ਹਾਂ 32 ਤੋਂ 32 ਤੋਂ 35 ਤੱਕ ਲਗਭਗ ਸਰ ਦੁਕਾਨਾਂ ਮਤਲਬ ਕਿ ਦੁੱਗਣੀਆਂ ਦੁਕਾਨਾਂ ਆ ਜਿਹੜੀਆਂ ਬਿਨਾ ਲਾਇਸੈਂਸ ਤੋਂ ਹੁਣ ਜਿਹੜਾ ਵਿਚਾਰਿਆਂ ਨੇ ਲਾਇਸੈਂਸ ਲਿਓ ਉਹ ਹੁਣ ਤਾਂ ਕੰਮ ਵੀ ਸਰ ਇਦਾਂ ਪ੍ਰਭਾਵਿਤ ਹੁੰਦਾ ਨਹੀਂ ਅਸੀਂ ਇਸੇ ਕਰਕੇ ਅਸੀਂ ਇਸੇ ਕਰਕੇ ਹੀ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਅਸੀਂ ਪ੍ਰੋਪਰ ਪਹਿਲਾਂ ਚੈਕਿੰਗ ਕਰ ਰਹੇ ਸੀ ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਤੇ ਜਦੋਂ ਤੱਕ ਦਿਵਾਲੀ ਦਾ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂਗੀ ਇੱਕ ਲਾਇਸੈਂਸ ਦੇ ਉੱ ਸੜੀ ਚੈਕਿੰਗ ਚੱਲ ਰਹੀ ਹੈ ਜੀ ਬੰਦ ਨਹੀਂ ਹੋਈ ਹੈ ਜੀ ਠੀਕ ਹੈ ਜੀ ਅਸੀਂ ਹੌਲੀ ਹੌਲੀ ਚੈੱਕ ਕਰ ਰਹੇ ਹਾਂ ਇੱਥੋਂ ਤੋਂ ਸਾਡੇ ਸਾਹਮਣੇ ਸ਼ੁਰੂ ਹੋਇਆ ਚੈਕਿੰਗ ਕਰਕੇ ਆਏ ਹਾਂ ਹਜੇ ਅੱਗੇ ਜਿਹੜੇ ਬਾਕੀ ਦੁਕਾਨਾਂ ਰਹਿ ਗਈਆਂ ਅਸੀਂ ਉਹ ਵੀ ਚੈੱਕ ਕਰਾਂਗੇ ਤੇ ਲਾਇਸੈਂਸ ਵਾਸਤੇ ਜਗ੍ਹਾ ਵੀ ਮੁਕਰਰ ਕੀਤੀ ਹੈ ਕਿ ਇੰਨੇ ਬਾਈ ਇੰਨੇ ਦੀ ਹੈਗੀ ਆ ਜਾਂ ਮਤਲਬ ਪੂਰਾ ਗਰਾਊਂਡ ਹੀ ਪਮਾਗਲੇ ਮੱਲ ਲੈਣ ਨਹੀਂ ਜੀ ਐਦਾਂ ਦਾ ਨਹੀਂ ਹੈਗਾ ਇਹਦੇ ਵਿੱਚ ਜਿਹੜੀ ਕੁਆਂਟੀਟੀ ਹੈ ਉਹ ਮੈਂਸ਼ਨਡ ਹੁੰਦੀ ਹੈ ਅਸੀਂ ਕੁਆਂਟੀਟੀ ਦੇ ਅਕੋਰਡਿੰਗ ਸਾਡੇ ਐਸਡੀਓ ਸਾਹਿਬ ਨੇ ਪੋਲਿਊਸ਼ਨ ਬੋਰਡ ਦੇ ਉਹ ਨਾਲ ਚੈੱਕ ਕਰ ਰਹੇ ਨੇ ਜਿਹੜੇ ਪਟਾਕੇ ਗ੍ਰੀਨ ਕਰੈਕਰ ਨਹੀਂ ਹੈਗੇ ਇੱਕ ਲੈਸੈਂਸ ਤੇ ਕੀ ਹਾਂਜੀ ਹਾਂਜੀ ਤੇ ਹੁਣ ਇੱਕ ਇਹ ਵੀ ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਜਾਂ ਪ੍ਰਸ਼ਾਸਨ ਦੀ ਹੈ ਕਿ ਜਿਹੜੇ ਨਾਜਾਇਜ਼ ਹੁਣਾਂ ਤੇ 188 ਦਾ ਪਰਚਾ ਨਹੀਂ ਹੋ ਸਕਦਾ ਜੀ ਸਾਰਿਆਂ ਨੂੰ ਤੁਸੀਂ ਹੁਣ ਤੁਹਾਨੂੰ ਨਾਜਾਇਜ਼ ਨਹੀਂ ਮਿਲੇ ਜੀ ਅਸੀਂ ਸਾਰਿਆਂ ਦਾ ਨੋਟ ਕਰ ਲਿਆ ਜੀ ਠੀਕ ਹੈ ਜੀ ਸਾਰਿਆਂ ਤੇ ਪ੍ਰੋਪਰ ਕਾਰਵਾਈ ਵੀ ਹੋਊਗੀ ਠੀਕ ਹੈ ਜਿਵੇਂ ਤੁਹਾਨੂੰ ਦੱਸਿਆ ਅਸੀਂ ਸੀਜ਼ ਵੀ ਕਰਤੇ ਸਾਰਿਆਂ ਦੇ ਨੋਟ ਵੀ ਕਰ ਲਏ ਸਾਰਿਆਂ ਦੇ ਪ੍ਰੋਪਰ ਕਾਰਵਾਈ